ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jagjit vlogs ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਥੋੜ੍ਹਾ ਪਾਣੀ ਗਰਮ ਕਰ ਦਾਂਗੇ, ਕੋਈ ਕੀੜਾ ਹੁੰਦਾ, ਜਾਨਵਰ ਹੁੰਦਾ ਕੋਈ ਵਿੱਚ। ਗੋਭੀ ਸਾਫ਼ ਹੈ ਵੈਸੇ ਤਾਂ, ਕੁਛ ਹੈ ਨਹੀਂ ਗੋਭੀ ਦੇ ਵਿੱਚ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਧਰਤਾ ਗਰਮ ਤੇ ਇਹਦੇ ਵਿੱਚ ਆਪਾਂ ਗੋਭੀ ਪਾ ਦਿੰਨੇ, ਥੋੜ੍ਹਾ ਸੇਕ ਲਵਾਵਾਂਗੇ, ਗੋਭੀ ਖਰਾਬ ਨਾ ਹੋਵੇ। ਕੋਈ ਕੀੜਾ ਜਾਨਵਰ ਹੁੰਦਾ ਉਹ ਪਤਾ ਲੱਗ ਜਾਂਦਾ।
ਮੈਂ ਲੋਹੇ ਵਾਲੀ ਕੜਾਹੀ 'ਚ ਧਰੀ ਹੈ ਤੇ ਇਹਦੇ ਵਿੱਚ ਮੈਂ ਪਾਣੀ ਗਰਮ ਹੋ ਗਿਆ, ਗੋਭੀ ਪਾ ਦਿੰਦੇ ਆਪਾਂ ਵਿੱਚ। ਫੁੱਲ ਪਾਤੀ ਆਪਾਂ। ਥੋੜ੍ਹਾ ਜਿਹਾ ਨਮਕ ਪਾਤਾ। ਚੁਟਕੀ ਭਰ ਹਲਦੀ ਪਾ ਦਈਏ ਵਿੱਚ ਇਹਦੇ ਵਿੱਚ। ਥੋੜ੍ਹਾ ਸੇਕ ਲੱਗ ਜੂਗਾ ਨਾ, ਓਨੇ ਆਪਾਂ ਇਹਨੂੰ ਕੱਟਦੇ ਆ। ਆ ਜਿਹੜਾ ਆਪਣਾ ਮਸਾਲਾ ਆਹ ਵਾਲਾ ਭਰਿਆ ਹੋਇਆ, ਇਹਨੂੰ ਆਪਾਂ ਬਰੀਕ ਬਰੀਕ ਪੀਸਾਂ 'ਚ ਕੱਟਾਂਗੇ, ਕਿਉਂਕਿ ਇਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਇਹਨੂੰ ਲੰਬਾ ਲੰਬਾ ਕੱਟ ਕੇ। ਜਿਹੜੇ ਕੱਚੇ ਪੱਤੇ ਆ ਗੋਭੀ ਦੇ, ਆਪਾਂ ਕੱਚੇ ਪੱਤੇ ਲਾਏ ਸੀਗੇ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਾਂਗੇ। ਇਹਦੇ ਵਿੱਚ ਪਾ ਦਿਆਂਗੇ।
ਦੋ ਪੱਲੇ। ਅੱਜ ਕੱਲ੍ਹ ਮੈਂ ਜ਼ਿਆਦਾ ਹਰਾ ਪਿਆਜ਼ ਯੂਜ਼ ਕਰਦੀ ਹੁੰਦੀ ਹਾਂ ਕਿ ਮੈਂ ਸੁੱਕਾ ਪਿਆਜ਼ ਬਹੁਤ ਘੱਟ ਪਾਉਂਦੀ ਹਾਂ। ਮੈਂ ਅੱਜ ਕੱਲ੍ਹ ਦੀ ਰੋਟੀ ਦੇ ਵਿੱਚ ਹਰਾ ਪਿਆਜ਼ ਯੂਜ਼ ਕਰਦੀ ਹੁੰਦੀ ਹਾਂ। ਇਹ ਆਪਣੀ ਹਰੀ ਮਿਰਚ ਇੱਕ ਪਲੇਟ ਦੇ ਵਿੱਚ ਕੱਢ ਲੈਣੀ ਹਰੀ ਮਿਰਚ। ਗੋਭੀ ਨੂੰ ਉਬਾਲਾ ਆ ਗਿਆ, ਆਪਾਂ ਗੋਭੀ ਕੱਢ ਲੈਂਦੇ ਹਾਂ, ਗੈਸ ਬੰਦ ਕਰ ਦਿੰਦੇ ਹਾਂ। ਗੋਭੀ ਕੱਢ ਲਈ।
ਨਵੇਂ ਵਾਲੇ ਆਲੂ ਆ ਇਹ। ਉਰੇ ਲਿਆ ਮੇਰੇ। ਸਲੋ ਹੋ ਰਿਹਾ ਵੀਡੀਓ ਸ਼ੂਟ। ਇਹਨਾਂ ਨੂੰ ਆਪਾਂ ਆਲੂ ਇੱਥੇ ਰੱਖਤੇ ਤੇ ਆਪ ਡੰਡਲ ਲਾਤਾ ਗੋਭੀ ਦਾ। ਠੀਕ ਹੈ, ਆਪਣੇ ਪਿਆਜ਼ ਕੱਟੇ ਹੋਏ, ਟਮਾਟਰ ਆਪਾਂ ਬਾਅਦ ਚ ਕੱਟ ਲਾਂਗੇ, ਬਾਅਦ ਚ ਪਾਵਾਂਗੇ ਟਮਾਟਰ। ਠੀਕ ਹੈ ਜੀ। ਹੁਣ ਆਪਾਂ ਲੋ ਜੀ, ਚੌਕਰ ਬੋਰਡ ਵਿਹਲਾ ਹੋ ਗਿਆ। ਤੇ ਆਪਣੇ ਆਲੂ ਭੁੱਜੀ ਜਾਂਦੇ ਆ। ਮੇਰਾ ਸ਼ੂਟ ਹੋਣਾ ਰਹਿ ਗਿਆ ਸੀ ਪਹਿਲਾਂ, ਜਦੋਂ ਮੈਂ ਡੰਡਲ ਵੀ ਪਾ ਦਿੱਤੇ ਤੇ ਪਿਆਜ਼ ਆਪਾਂ ਪਾਵਾਂਗੇ ਤੇ ਥੋੜਾ ਨਮਕ ਪਾਤਾ ਤੇ ਫਿਰ ਸੇਕ ਮੱਠਾ ਕਰਤਾ ਤੇ ਆਲੂ ਜਿਹੜੇ ਥੋੜੇ ਥੋੜੇ ਭੁੱਜਣ ਲੱਗ ਜਾਣਗੇ। ਥੋੜਾ ਜਿਹਾ ਆਪਾਂ ਢੱਕਣ ਦੇ ਕੇ ਰੱਖ ਦਿੰਦੇ ਹਾਂ ਇਹਨੂੰ, ਕਿਉਂਕਿ ਗੋਭੀ ਨੂੰ ਤਾਂ ਆਪਾਂ ਉਬਾਲਾ ਦਵਾਇਆ ਹੋਇਆ। ਉਹਨੇ ਆਪਾਂ ਥੋੜਾ ਜਿਹਾ ਲਸਣ ਛਿੱਲ ਕਰ ਲੈਂਦੇ ਹਾਂ, ਠੀਕ, ਕਿਉਂਕਿ ਅੱਜ ਲਸਣ ਛਿੱਲਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਉਂਗਲ ਤੇ ਸੱਟ ਲੱਗਣ ਕਰਕੇ। ਜਿਹੜਾ ਲਸਣ ਅਦਰਕ ਮੈਂ ਮਸਾਲੇ ਵਿੱਚ ਨਹੀਂ ਭੁੰਨਦੀ ਹੁੰਦੀ ਤੇ ਉਹਨੂੰ ਬਾਅਦ ਚ ਪਾਉਂਦੀ ਹੁੰਦੀ।
ਆਲੂ ਆਪਣੇ 50% ਪੱਕ ਗਏ ਆਲੂ। ਤੇ ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਸੀ, ਉਹ ਵੀ ਪਾ ਦਿਆਂਗੇ ਤੇ ਇਹ ਵਾਲੇ ਹਰੇ ਪਿਆਜ਼ ਇਹ ਵੀ ਵਿੱਚ ਪਾ ਦਿਆਂਗੇ। ਹਲਕੇ ਹਲਕੇ ਸੇਕ ਤੇ ਭੁੱਜ ਜਾਣਗੇ। ਸੇਕ ਬਿਲਕੁਲ ਮੱਠਾ ਕਰਤਾ। ਉਹਨੇ ਆਪਾਂ ਲਸਣ ਅਦਰਕ ਕੁੱਟ ਲੈਂਦੇ ਹਾਂ। ਲਓ ਜੀ, ਆਪਾਂ ਮਾਮਲਸ ਦੇ ਵਿੱਚ ਅਦਰਕ ਪਾ ਲਿਆ, ਉਧਰੋਂ ਲਸਣ ਪਾ ਲਿਆ, ਇਹਨੂੰ ਕੁੱਟ ਲਾਂਗੇ। ਥੋੜਾ ਗੈਸ ਨੂੰ ਤੇਜ਼ ਕਰ ਦਿਆਂਗੇ ਆਪਾਂ। ਹੁਣ ਆਪਾਂ ਨਮਕ ਇਹਦੇ ਵਿੱਚ ਪਾਇਆ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੇ, ਕਿਉਂਕਿ ਹਰੀ ਮਿਰਚ ਵੀ ਪਾਈ ਹੋਈ ਹੈ। ਇਹ ਹਲਦੀ ਪਾਊਡਰ, ਬਾਕੀ ਮਸਾਲੇ ਆਪਾਂ ਪਾਏ ਹੋਏ ਆ। ਹਲਦੀ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ ਆਪਾਂ ਉਦੋਂ ਪਾਵਾਂਗੇ ਜਦੋਂ ਕਿ ਆਪਾਂ ਸਬਜ਼ੀ ਲਾਵਾਂਗੇ। ਹੁਣ ਆਪਣੇ ਮਸਾਲੇ ਦੇ ਵਿੱਚ ਮਾਸ ਹੋ ਗਏ। ਠੀਕ ਹੈ ਜੀ। ਇਹਨੂੰ ਆਪਾਂ ਧੋ ਕੇ ਮਸਾਲਿਆਂ ਦੇ ਵਿੱਚ ਪਾਵਾਂਗੇ। ਨਾਲੇ ਇਹਦੇ ਨਾਲ ਆਪਣੀ ਸਬਜ਼ੀ ਬਣ ਜੂਗੀ, ਨਾਲੇ ਆਪਣਾ ਇਹ ਮਾਮ ਦਸਤਾ ਤੋਂ।
Thank you, thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਪ੍ਰੋਗਰਾਮ ਤੇ ਆਏ ਜੀ, ਬਾਅਦ 'ਚ ਕਰਦਾ ਗੱਲ।
ਸੇਕ ਤੇਜ਼ ਕਰ ਦਈਏ। ਲਓ ਜੀ, ਆਪਾਂ ਸੇਕ ਨੂੰ ਤੇਜ਼ ਕਰਤਾ, ਥੋੜ੍ਹੇ ਜਿਹੇ ਮਸਾਲੇ ਫੁੱਲ ਜਾਣਗੇ, ਭੁੱਜ ਜਾਣਗੇ ਜਦੋਂ, ਤੇ ਫਿਰ ਆਪਾਂ ਇਹਦੇ ਵਿੱਚ ਇੱਕ ਮੇਰੇ ਹੱਥ ਤੇ ਸੱਟ ਲੱਗੀ ਹੈ ਤੇ ਇਹਦੇ ਕਰਕੇ ਮੈਨੂੰ ਕੱਟਣਾ ਔਖਾ ਲੱਗਦਾ ਹੈ। ਹੁਣ ਆਪਾਂ ਜਿਹੜੀ ਗੋਭੀ ਉਬਾਲ ਕੇ ਰੱਖੀ ਸੀ, ਉਹ ਪਾ ਦਿੱਤੀ।
ਟਮਾਟਰ ਵੀ ਪਾਣੀ ਛੱਡ ਦੇਣਗੇ, ਗੋਭੀ ਪਾਣੀ ਛੱਡੂਗੀ, ਇਸੇ ਪਾਣੀ ਨਾਲ ਸਬਜ਼ੀ ਬਣ ਜੂਗੀ। ਉੱਤੋਂ ਪਾਣੀ ਨਹੀਂ ਪਾਉਂਦੇ ਇਹਦੇ। ਜਿਹੜਾ ਆਪਾਂ ਧਨੀਆ ਕੱਟਣਾ ਹੁੰਦਾ, ਉਹ ਆਪਾਂ ਆਪਣੇ ਸਬਜ਼ੀ ਦੇ ਹਿਸਾਬ ਨਾਲ ਕੱਟਣਾ ਹੁੰਦਾ, ਜਿੰਨੀ ਕੁ ਆਪਣੀ ਸਬਜ਼ੀ ਹੁੰਦੀ ਉਨੀ ਕੁ ਧਨੀਆ ਕੱਟ ਲੈਣਾ ਹੁੰਦਾ। ਸਬਜ਼ੀ ਦੇ ਹਿਸਾਬ ਨਾਲ ਆਪਾਂ ਧਨੀਆ ਲੈ ਲਓ।
ਅੱਜ ਸਾਰੇ ਇਮਾਨਦਾਰ ਬੰਦੇ ਆ ਗਏ ਲਾਈਵ 'ਚ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲੋ ਜੀ, ਅਬ ਗਰਮ ਮਸਾਲਾ ਪਾ ਦਿੱਤਾ।
ਬਿਨਾਂ ਕਹੇ ਮੈਸੇਜ ਕਰ ਰਹੇ ਹੋ ਆਪ ਜੀ।
ਸਬਜ਼ੀ ਨੂੰ ਮਿਲਾ ਦੇਵਾਂਗੇ। ਇਸੇ ਪਾਣੀ ਨਾਲ ਸਬਜ਼ੀ ਬਣ ਜਾਣੀ ਹੈ ਆਪਣੀ। ਧਨੀਆ ਆਪਾਂ ਉਦੋਂ ਪਾਵਾਂਗੇ, ਬਸ ਲਾਉਣ ਲੱਗੇ ਆਪਾਂ ਧਨੀਆ ਪਾ ਲਾਂਗੇ ਵਿੱਚ। ਆਪਣੀ ਸਬਜ਼ੀ ਬਣ ਕੇ ਤਿਆਰ ਆ। ਥੋੜਾ ਸੇਕ ਹੋ ਗੋਭੀ ਤੇ।
अरे अंकल, बहुत बहुत बधाई हो, तेरा चैनल आज मोनो हो गया, फुल कर लिया ना फिर। और ये मनीषा सिस्टर, आपके हो गए पूरे कि नहीं? देखना जाके चेक करना, मुझे मेरे को चेक करना पड़ेगा। अरे 45 तक, ओ ठीक है, ठीक हो भैने, बहुत बहुत धन्यवाद तेरा।